ਤੇ ਅੱਜ ਛੋਟੂ ਦੇ ਮਾਂ-ਬਾਪ ਛੋਟੂ ਨੂੰ ਮਿਲਣ ਆਏ ਨੇ, ਲੈਣ ਆਏ ਨੇ ਤੇ ਮਿਲਾਉਂਦੇ ਆਪਾਂ ਹੁਣ ਛੋਟੂ ਨੂੰ। ਛੋਟੂ ਕੌਣ ਹੈ? ਮੰਮੀ ਹੈ। ਮਿਲੋ ਮੰਮੀ ਕੋ, ਆਓ ਛੋ ਛੋਟੂ ਨਾਮ ਪਤਾ ਸੀ, ਹੋਰ ਕੁਝ ਨਹੀਂ ਸੀ ਜ਼ਿਆਦਾ ਪਤਾ ਦੱਸ ਰਿਹਾ ਇਹ। ਐਡਰੈਸ ਵੀ ਨਹੀਂ ਸੀ ਇਹਨੂੰ ਪੂਰਾ ਯਾਦ ਵੀ ਮੈਂ ਕਿਹੜੇ ਪਿੰਡ ਦਾ ਵਾਂ, ਕਿਹੜੇ ਜ਼ਿਲ੍ਹੇ ਦਾ ਵਾਂ, ਕਿੱਥੋਂ ਦਾ ਵਾਂ। ਇਹਦੇ ਲਈ ਸ਼ੁਕਰੀਆ ਕਰਦੇ ਹਾਂ ਗੁਰਵਿੰਦਰ ਦਾ, ਨਹੀਂ ਤਾਂ ਚਾਹੇ ਸਾਰੀ ਜ਼ਿੰਦਗੀ ਤੋਂ ਕੰਮ ਕਰਾਈ ਜਾਂਦੇ, ਪੱਠੇ ਵਢਾਈ ਜਾਂਦੇ, ਵਧੀਆ ਕੰਮ ਕਰਦਾ ਸੀ, ਯੰਗ ਮੁੰਡਾ ਸੀਗਾ। ਪਰ ਇਹਨਾਂ ਨੇ ਇਨਸਾਨੀਅਤ ਨੂੰ ਪਹਿਲ ਦਿੱਤੀ। ਇਹਨਾਂ ਨੇ ਅੱਗੋਂ ਰਣਜੀਤ ਨਾਲ ਸੰਪਰਕ ਕੀਤਾ, ਰਣਜੀਤ ਨੇ ਸਾਡੇ ਨਾਲ ਕੀਤਾ, ਇੱਥੇ ਲੈ ਕੇ ਆਏ ਤੇ ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ, ਅਰਦਾਸਾਂ ਨੇ, ਅਸੀਸਾਂ ਨੇ ਇਸ ਕੋਸ਼ਿਸ਼ ਨੂੰ ਬੂਰ ਪਾਇਆ ਤੇ ਅੱਜ ਛੋਟੂ ਆਪਣੇ ਮਾਂ ਪਿਓ ਦੀ ਬੁੱਕਲ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਛੋਟੂ ਆ ਜੀ। ਛੋਟੂ ਦੀ ਅਸੀਂ ਵੀਡੀਓ ਕੁਝ ਦਿਨ ਪਹਿਲਾਂ ਵੀ ਸ਼ੇਅਰ ਕਰਕੇ ਹਟੇ ਆ। ਛੱਬੀ ਦਿਨ ਪਹਿਲਾਂ ਇਹ ਬੱਚਾ ਸਾਡੇ ਕੋਲ ਆਇਆ, ਕੋਟ ਸੁਖੀਆ ਪਿੰਡ ਤੇ ਜ਼ਿਲ੍ਹਾ ਫਰੀਦਕੋਟ ਤੋਂ। ਸਾਡੇ ਟੀਮ ਦੇ ਮੈਂਬਰ ਰਣਜੀਤ ਵੀਰ ਹੁਣੀ ਸਾਡੇ ਕੋਲ ਇਹਨੂੰ ਲੈ ਕੇ ਆਏ। ਉਹਨਾਂ ਦੇ ਪਿੰਡ ਕੋਟ ਸੁਖੀਏ ਕਿਸੇ ਦੇ ਘਰੇ ਵੀਰੇ ਕੰਮ ਕਰਦਾ ਸੀਗਾ, ਸਾਂਝੀ ਰਲਿਆ ਹੋਇਆ ਸੀ, ਪਰ ਨਾ ਤਾਂ ਕੋਈ ਇਹਨੂੰ ਪਿਛਲੀ ਸੋਝੀ ਸੀ ਮੇਰਾ ਪਿੰਡ ਕਿਹੜਾ। ਆਪਾਂ ਛੋਟੂ ਨਾਮ ਪਤਾ ਸੀ, ਹੋਰ ਕੁਝ ਨਹੀਂ ਸੀ ਜ਼ਿਆਦਾ ਪਤਾ ਦੱਸ ਰਿਹਾ ਇਹ। ਐਡਰੈਸ ਵੀ ਨਹੀਂ ਸੀ ਇਹਨੂੰ ਪੂਰਾ ਯਾਦ ਵੀ ਮੈਂ ਕਿਹੜੇ ਪਿੰਡ ਦਾ ਵਾਂ, ਕਿਹੜੇ ਜ਼ਿਲ੍ਹੇ ਦਾ ਵਾਂ, ਕਿੱਥੋਂ ਦਾ ਵਾਂ। ਤੇ ਕੋਟ ਸੁਖੀਏ ਵਾਲਾ ਜਿਹੜਾ ਵੀਰ ਆ ਰਣਜੀਤ ਦੇ ਪਿੰਡ ਦਾ, ਉਹ ਵੀਰ ਸਾਨੂੰ ਦੱਸਦਾ ਸੀਗਾ ਵੀ ਇਹ ਸਾਡੇ ਪਿੰਡ ਗੁਰਵਿੰਦਰ ਸਿੰਘ ਕੋਲ ਕੰਮ ਕਰਦਾ ਸੀਗਾ। ਦੱਸਣ ਮੁਤਾਬਕ ਵੀਰ ਪਿਛਲੇ ਇੱਕ ਸਾਲ ਤੋਂ ਗੁਰਵਿੰਦਰ ਕੋਲ ਸਾਂਝੀ ਦਾ ਕੰਮ ਕਰਦਾ ਸੀ, ਸਾਂਝੀ ਰਲਿਆ ਹੋਇਆ ਸੀ। ਤੇ ਇਸ ਤੋਂ ਪਹਿਲਾਂ ਗੁਰਵਿੰਦਰ ਵੀਰ ਦੇ ਸਾਡੂ ਕੋਲ ਇਹ ਕੰਮ ਕਰਦਾ ਸੀ। ਉਹਨਾਂ ਦੇ ਪੂਰੇ ਪਰਿਵਾਰ ਦੇ ਬਾਹਰ ਜਾਣ ਕਰਕੇ ਉਹ ਛੋਟੂ ਨੂੰ ਆਪਣੀ ਰਿਸ਼ਤੇਦਾਰੀ ਛੱਡ ਗਏ ਇਹਨਾਂ ਕੋਲੇ। ਤੇ ਇਹਨਾਂ ਨੇ ਕਰੀਬ ਇੱਕ ਸਾਲ ਕੰਮ ਕਰਾਇਆ, ਪਰ ਇਹਨਾਂ ਦੇ ਮਨ 'ਚ ਸੀਗੀ ਵੀ ਇਹ ਕਿਤੇ ਬੱਚਾ ਵਾ ਕਿਸੇ ਦਾ ਗੁੰਮਿਆ ਲੱਗਦਾ, ਵੀ ਇਹਨੂੰ ਪਤਾ ਹੀ ਨਹੀਂ ਕੌਣ ਆ ਮੈਂ, ਵੀ ਅਸੀਂ ਕੋਈ ਕੋਸ਼ਿਸ਼ ਤਾਂ ਕਰੀਏ ਵੀ ਇਹਦਾ ਘਰ ਲੱਭ ਜਾਈਏ। ਤਾਂ ਫਿਰ ਉਹਨਾਂ ਨੇ ਰਣਜੀਤ ਨਾਲ ਸੰਪਰਕ ਕੀਤਾ, ਰਣਜੀਤ ਵੀਰ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਫਿਰ ਇੱਥੇ ਛੋਟੂ ਨੂੰ ਸਾਡੇ ਕੋਲ ਲੈ ਕੇ ਆਏ। ਤੇ ਅਸੀਂ ਜਦੋਂ ਛੋਟੂ ਦੀ ਵੀਡੀਓ ਸਾਂਝੀ ਕੀਤੀ ਤਾਂ ਵਾਹਿਗੁਰੂ ਦੀ ਕਿਰਪਾ ਹੋਈ, ਇਹਦੀ ਦਵਾਈ ਵੀ ਚੱਲੀ ਥੋੜੀ, ਉਹਦੇ ਨਾਲ ਇਹਨੂੰ ਸੋਝੀ ਆਈ। ਫਿਰ ਇਹਨੇ ਆਪਣਾ ਐਡਰੈਸ ਦੱਸਣਾ ਸ਼ੁਰੂ ਕੀਤਾ। ਆਇਆ ਛੋਟੂ ਬੇਟਾ। ਤੇ ਫਿਰ ਸਾਡੇ ਸਮਿੰਦਰ ਦੱਤਾ ਜੀ, ਡਾਕਟਰ ਸਾਹਿਬ, ਇਹਦਾ ਘਰ ਕਿਵੇਂ ਲੱਭਿਆ ਆਪਾਂ ਨੂੰ?
ਇਸ ਜੀ ਇਹਨੂੰ ਆਪਣੇ ਪਿੰਡ ਦਾ ਰਾਜਨਗਰ ਔਰ ਇਸ ਤਰੀਕੇ ਦਾ ਗ- ਦੱਸਦਾ ਸੀ, ਬਾਕੀ ਹੋਰ ਕੋਈ ਡਿਟੇਲ ਨਹੀਂ ਸੀ। ਫਿਰ ਇਹਨੇ ਆਪਣੀ ਭੈਣ ਦਾ ਪੁੱਛਿਆ ਸੀ, ਤੇਰੀ ਭੈਣ ਕਿੱਥੇ ਵਿਆਹੀ ਹੈ?
ਹੂੰ।
ਇਹਨੇ ਦੱਸਿਆ ਸਿਮਰੀਆ ਪਿੰਡ ਹੈ, ਉੱਥੇ ਵਿਆਹੀ ਹੈ।
ਹੂੰ ਹੂੰ।
ਔਰ ਤੇਰੇ ਜੀਜੇ ਦਾ ਨਾਮ ਤੇ ਜਿਹਦਾ ਨਾਮ ਦੱਸਿਆ ਇਹਨੇ ਤੇ ਉਹ ਕੀ ਕਰਦਾ, ਡਰਾਈਵਰ ਹੈ।
ਉਹ
ਤੇ ਅਸੀਂ ਸੁਭਾਸ਼ ਜੀ ਨੂੰ ਫਿਰ ਇਹ ਡਿਟੇਲ ਦਿੱਤੀ ਤੇ ਸੁਭਾਸ਼ ਜੀ ਨੇ ਸਿਮਰੀਆ ਪਿੰਡ ਵਿੱਚ ਜਾ ਕੇ ਇਹਦਾ ਇਹ ਕੀਤਾ ਤੇ ਇਹਦਾ ਦੇ ਫੋਨ ਨੰਬਰ ਦਿੱਤਾ।
ਤੇ ਸਾਡੇ ਟੀਮ ਦੇ ਮੈਂਬਰ ਸੁਭਾਸ਼ ਜੀ ਨੇ ਇੱਕ, ਉਹਨਾਂ ਦੀ ਕੋਸ਼ਿਸ਼ ਦੇ ਸਦਕਾ ਫਿਰ ਛੋਟੂ ਦਾ ਘਰ ਲੱਭਿਆ ਤੇ ਅੱਜ ਛੋਟੂ ਦੇ ਮਾਂ-ਬਾਪ ਛੋਟੂ ਨੂੰ ਮਿਲਣ ਆਏ ਨੇ, ਲੈਣ ਆਏ ਨੇ ਤੇ ਮਿਲਾਉਂਦੇ ਆਪਾਂ ਹੁਣ ਛੋਟੂ ਨੂੰ। ਛੋਟੂ ਕੌਣ ਹੈ? ਕੌਣ ਹੈ? ਹੈ ਮੰਮੀ ਹੈ?
नहीं।
नमस्ते बाबू जी। जी कब से गुम गया था घर से?
नौ साल हो गए।
कैसे चला गया घर से?
वो अपने आप गया।
आगे भी चला जाता है, पहले भी चला जाता था,
नहीं, पहली बार
हाँ हाँ जी।
पहली बार गया, गुस्सा होकर गया था घर से?
पहली बार गया। नहीं,
हाँ हाँ नहीं।
हाँ।
किसी को गुस्सा नहीं, किसी को पता ही नहीं घर को कहाँ जाना कहाँ नहीं जाना।
हमारी किस्मत साजी हती।
छोटू घर से क्यों आया था बेटा?
नहीं,
हैं
लोग आ गए थे हमारे लाना काम करने के लिए।
हैं काम करने के लिए। फिर वापस घर जाने का रास्ता नहीं पता चला, एड्रेस नहीं याद था, गुम हो गया था।
नहीं, गुम गुम हो गए थे। हम्म, छोड़ गए थे हमारा लाना।
यहाँ ऐसे घूमते घूमते पंजाब आ गए कि कोई छोड़ के गया पंजाब?
हाँ जी, आ गए थे अपने।
अपने आप आ गए। कोई गांव का लड़का भी था साथ में?
नहीं, अकेले है।
तो आपने थाना में रिपोर्ट किया था वहां?
हाँ, किया था।
लेके आए हो आप?
हाँ, इसी में हो गया।
ठीक है। और बाबूजी कितना बच्चा है आपके?
चार है।
आप भाई हो इसके?
हाँ, बड़े भाई।
बड़े भाई हो? अच्छा, चार भाई हो तुम, बहन?
हाँ, एक।
पांच भाई बहन हो, ठीक हो।
हाँ,
तो ये सबसे छोटा है?
छोटा सा।
सबसे इस कितना तक पढ़ा है?
नहीं,
पढ़ा नहीं है।
नहीं पढ़ा पाओ।
तो देखो तुसी, ये छोटू, इसका नाम घर पे क्या बोलते हैं?
छोटू।
छोटू बोलते हो,
ਦਸ਼ਰਥ।
जैसा और हल्को हाथ से छोटी छोटी करना है।
दशरथ नाम है इसका, है ना? छोटू छोटू बोलते हैं। ਰਾਜਨਗਰ ਝਾਂਸੀ ਦਾ ਦੱਸਦਾ ਸੀ ਇਹ ਵੀਰ, ਤੇ ਅੱਜ ਇਹਦਾ ਘਰ ਲੱਭ ਗਏ। ਰਣਜੀਤ ਆ ਸਾਡਾ ਵੀਰ, ਟੀਮ ਮੈਂਬਰ ਆ ਸਾਡਾ।
ये तो पापा
ਇਹ ਵੀਰ ਨੇ ਮੰਨ ਲਓ ਉਪਰਾਲਾ ਕੀਤਾ। ਇਹ ਵੀਰ ਗੁਰਵਿੰਦਰ, ਗੁਰਵਿੰਦਰ ਤੁਹਾਡੇ ਘਰੇ ਕੰਮ ਕਰਦਾ ਸੀ ਇਹ। ਤੇ ਇਹ ਵੀਰ ਨੇ ਵੀ ਸਾਡੇ ਨਾਲ ਉਸ ਦਿਨ ਵਾਅਦਾ ਵੀ ਕੀਤਾ ਸੀ, ਕਹਿੰਦਾ ਵੀਰੇ ਵੀ ਜੇ ਇਹਦਾ ਘਰ ਲੱਭ ਜਾਵੇ, ਚਲੋ ਜੋ ਅਸੀਂ ਇਹਦਾ ਬਣਦਾ, ਇਹਨੇ ਸਾਡੇ ਕੋਲੇ ਲਗਭਗ ਸਾਲ ਕੰਮ ਕੀਤਾ ਤੇ ਅਸੀਂ ਇੱਕ ਸਾਲ ਦੀ ਤਨਖਾਹ ਵੀ ਦੇਵਾਂਗੇ ਜਿਹੜੀ ਹੋਊਗੀ ਵੀ, ਪਰ ਅਸੀਂ ਵੀ ਚਾਹੁੰਦੇ ਹਾਂ ਵੀ ਆਪਦੇ ਘਰੇ ਜਾਵੇ, ਕਿਉਂਕਿ ਨੌਜਵਾਨ ਮੁੰਡਾ ਦੇਖੋ ਹਨਾ, ਗੱਭਰੂ ਪੂਰਾ, ਦਾੜੀ ਮੁੱਛ ਫੁੱਟ ਰਹੀ ਆ ਤੇ ਮਾਂ ਪਿਓ ਤੋਂ ਦੂਰ ਬੈਠਾ, ਮਤਲਬ ਆਪਣੇ ਆਪ ਦੇ ਵਿੱਚ ਹੀ ਇੱਕ ਬੰਦੇ ਨੂੰ ਹੁੰਦਾ ਹੀ ਆ ਵੀ ਯਾਰ ਇਹ ਵੀ ਆਪਦੇ ਘਰੇ ਜਾਵੇ। ਤੇ ਇਹਦੇ ਲਈ ਸ਼ੁਕਰੀਆ ਕਰਦੇ ਹਾਂ ਗੁਰਵਿੰਦਰ ਦਾ, ਨਹੀਂ ਤਾਂ ਚਾਹੇ ਸਾਰੀ ਜ਼ਿੰਦਗੀ ਤੋਂ ਕੰਮ ਕਰਾਈ ਜਾਂਦੇ, ਪੱਠੇ ਵਢਾਈ ਜਾਂਦੇ, ਵਧੀਆ ਕੰਮ ਕਰਦਾ ਸੀ, ਯੰਗ ਮੁੰਡਾ ਸੀਗਾ, ਪਰ ਇਹਨਾਂ ਨੇ ਇਨਸਾਨੀਅਤ ਨੂੰ ਪਹਿਲ ਦਿੱਤੀ। ਇਹਨਾਂ ਨੇ ਅੱਗੋਂ ਰਣਜੀਤ ਨਾਲ ਸੰਪਰਕ ਕੀਤਾ, ਰਣਜੀਤ ਨੇ ਸਾਡੇ ਨਾਲ ਕੀਤਾ, ਇੱਥੇ ਲੈ ਕੇ ਆਏ ਤੇ ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ, ਅਰਦਾਸਾਂ ਨੇ, ਅਸੀਸਾਂ ਨੇ ਇਸ ਕੋਸ਼ਿਸ਼ ਨੂੰ ਬੂਰ ਪਾਇਆ ਤੇ ਅੱਜ ਛੋਟੂ ਆਪਣੇ ਮਾਂ ਪਿਓ ਦੀ ਬੁੱਕਲ ਦੇ ਵਿੱਚ ਆ। ਤੇ ਸਾਡੀ ਟੀਮ ਦੇ ਮੈਂਬਰ ਸਮਿੰਦਰ ਦੱਤ ਜੀ ਤੇ ਸੁਭਾਸ਼ ਜੀ, ਉਹਨਾਂ ਦੀਆਂ ਪੁਰਜ਼ੋਰ ਕੋਸ਼ਿਸ਼ਾਂ, ਕਿਉਂਕਿ ਇਹ ਪੂਰਾ ਐਡਰੈਸ ਨਹੀਂ ਸੀ ਦੱਸ ਪਾ ਰਿਹਾ, ਇਹ ਰਾਜਨਗਰ ਰਾਜਨਗਰ ਹੀ ਦੱਸਦਾ ਸੀ। ਹੁਣ ਰਾਜਨਗਰ ਬਹੁਤ ਸਾਰੇ ਨੇ ਇੰਡੀਆ ਦੇ ਵਿੱਚ। ਰਾਜਨਗਰ ਅਸੀਂ ਜਿੰਨੇ ਵੀ ਸੀਗੇ ਸਾਡੀ ਟੀਮ ਨੇ ਉਹਨਾਂ ਨੂੰ ਖੋਜਿਆ, ਕੋਸ਼ਿਸ਼ ਕੀਤੀ, ਤਾਂ ਫਿਰ ਅਖੀਰ ਇਹਨਾਂ ਦੇ ਪਰਿਵਾਰ ਤੱਕ ਪਹੁੰਚ ਗਿਆ। ਛੋਟੂ ਪੰਜ ਭੈਣ ਭਰਾ ਨੇ, ਇਹ ਸਭ ਤੋਂ ਛੋਟਾ ਸੀਗਾ। ਪਤਾ ਨਹੀਂ ਕਿਵੇਂ ਘਰੋਂ ਨਿਕਲਿਆ, ਪੜ੍ਹਿਆ ਲਿਖਿਆ ਨਹੀਂ ਹੈਗਾ ਜ਼ਿਆਦਾ, ਇਸ ਕਰਕੇ ਇਹਨੂੰ ਪਤਾ ਵੀ ਨਹੀਂ ਸੀ ਵੀ ਮੈਂ ਕਿੱਧਰ ਨੂੰ ਜਾਣਾ, ਕਿਵੇਂ ਜਾਣਾ। ਛੋਟੂ ਜੀ ਤੇਰਾ ਪਰਸ ਹੈ, ਹੈ ਨਾ?
मेरे पास। हाँ।
ਕਿ ਜਿਵੇਂ ਛੋਟੂ ਜਿੱਦਣ ਸਾਡੇ ਕੋਲ ਆਇਆ ਸੀ, ਇਹਦਾ ਅਸੀਂ ਪਰਸ ਇੱਦਾਂ ਪੈਕ ਕਰਕੇ ਰੱਖ ਲੈਂਦੇ ਹੁੰਦੇ ਆ। ਜਿਹੜੀ ਵੀ ਕੋਈ ਚੀਜ਼ ਹੁੰਦੀ ਆ, ਕੋਈ ਪੈਸੇ ਆ ਕਿਸੇ ਕੋਲੇ ਜਾਂ ਕੋਈ ਕਾਗਜ਼ ਪੱਤਰ ਆ, ਤੇ ਉਹ ਖਰਾਬ ਨਾ ਹੋਵੇ, ਗਿੱਲਾ ਨਾ ਹੋਵੇ ਜਾਂ ਉਹਨੂੰ ਸਲਾਬ ਨਾ ਚੜੇ, ਕਿਉਂਕਿ ਕਈ ਬੰਦੇ ਦਾ ਸਾਲਾਂ ਬੱਧੀ ਰਹਿ ਜਾਂਦੇ ਸਾਡੇ ਕੋਲੇ। ਫਿਰ ਉਹਨਾਂ ਚੀਜ਼ਾਂ ਨੂੰ ਅਸੀਂ ਇਸੇ ਤਰ੍ਹਾਂ ਰਿਕਾਰਡ ਦੇ ਵਿੱਚ ਮੇਨਟੇਨ ਕਰਦੇ ਹਾਂ। ਤੇ ਇਹ ਛੋਟੂ ਦੇ ਜਿਹੜੇ ਕੋਲੇ ਪੈਸੇ ਸੀ ਉਸ ਦਿਨ ਚੌਦਾਂ ਸੌ ਛਿਆਹਠ ਰੁਪਈਏ ਸੀਗੇ ਤੇ ਇੱਕ ਫੋਨ ਨੰਬਰ ਸੀ ਕੁਛ ਤਿੰਨ ਚਾਰ ਇਹਦੀ ਜੇਬ ਦੇ ਵਿੱਚ, ਉਹ ਸਾਰੇ ਉੱਦਾਂ ਹੀ ਅਸੀਂ ਰੱਖੇ ਹੋਏ ਸੀਗੇ।
ਕਿੰਨੇ ਅਹ ਬਾਈ ਜੀ, ਬਣਦੀ ਮਿਹਨਤ ਜੋ ਤੁਸੀਂ ਕਹੋ ਅਸੀਂ ਉਸ ਤੋਂ ਵੀ ਨਹੀਂ ਭੱਜਦੇ ਨਾ। ਬਾਕੀ ਜਿਵੇਂ ਸੱਠ ਕੁ ਹਜ਼ਾਰ ਰੁਪਏ ਤੱਕ ਬਾਈ ਦੇ ਦਿੰਦੇ ਹਾਂ, ਜਿਵੇਂ ਇਹਦੇ ਨਾਲ ਗੱਲਬਾਤ ਜੋ ਹੋਈ ਸੀ ਨਾ।
ਹੂੰ ਬਹੁਤ ਨਹੀਂ, ਕੋਈ ਗੱਲ ਨਹੀਂ ਵੀਰੇ, ਦੇਖੋ ਅਸੀਂ ਵੀ ਕੁਛ ਨਹੀਂ ਕਹਿੰਦੇ ਤੁਹਾਨੂੰ, ਇਹ ਉਹ waheguru ਦਾ ਤੇ ਤੁਹਾਡਾ ਸੰਬੰਧ ਆ ਤੇ ਇਹਦਾ ਵਾ, ਇਹਨੇ ਤੁਹਾਡੇ ਘਰੇ ਕੰਮ ਕੀਤਾ।
ਹਾਂਜੀ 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 ਜੀ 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 ਬਿਲਕੁਲ।
ਅਸੀਂ ਨਹੀਂ ਕਹਿੰਦੇ ਤੁਸੀਂ ਲੱਖ ਦਿਓ, ਅਸੀਂ ਨਹੀਂ ਕਹਿੰਦੇ ਡੇਢ ਦਿਓ, ਜੇ ਸੱਠ ਕਹਿੰਦੇ ਹੋ ਸੱਠ ਦੇ ਦਿਓ, ਕਿਉਂਕਿ ਗਰੀਬ ਪਰਿਵਾਰ ਆ, ਤਾਂ ਇਹਨਾਂ ਦੇ ਘਰੇ ਵੀ
ਜੀ ਜੀ ਜੀ। ਬਿਲਕੁਲ ਬਿਲਕੁਲ।
हैं?
ਉਹ ਕਮਾਈ ਜਾ ਕੇ ਵਧੇ ਫੁੱਲੇ, ਚਲੋ ਇਹ ਮਾੜਾ ਮੋਟਾ ਉਹਦਾ ਕੋਠਾ ਪਾ ਲੂਗਾ।
अमन को तो सही।
आपको साठ हजार रुपये इसका देकर भेजेंगे जी सरदार जी, तो इसका पैसा है, आप लोगों ने ध्यान रखना है, इसका मेहनत का पैसा है, इसकी शादी वादी करोगे आगे जाकर तो इसके साथ आपने इंसाफ करना है। ਤੇ ਸੰਗਤ ਜੀ ਤੁਹਾਨੂੰ ਵੀ ਬੇਨਤੀ ਅਰਦਾਸ ਕਰਿਓ ਇਸ ਬੱਚੇ ਵਾਸਤੇ, ਇਸ ਬੱਚੇ ਦੀ ਆਉਣ ਵਾਲੀ ਜ਼ਿੰਦਗੀ ਵਾਸਤੇ। ਤੇ ਧੰਨਵਾਦ ਆ ਤੁਹਾਡਾ ਵੀਰੇ ਜਿਹੜਾ ਤੁਸੀਂ ਇਹ ਉਪਰਾਲਾ ਕੀਤਾ ਤੇ ਜਿਹੜਾ ਅੱਜ ਉਪਰਾਲਾ ਇਹ ਨੇਪਰੇ ਚੜਿਆ, ਤੇ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਸਾਰਿਆਂ ਨੂੰ ਭੈਣਾਂ ਭਰਾਵਾਂ ਨੂੰ ਵਧਾਈਆਂ ਵੀ ਆ ਵੀ ਇਹ ਚੜ੍ਹਦੀ ਉਮਰ ਦਾ ਬੱਚਾ ਆਪਣੇ ਮਾਂ ਪਿਓ ਕੋਲੇ ਚੱਲਿਆ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।